ਹਾਂਜੀ ਸਰ, ਕਿੰਨਾ ਨੰਬਰ ਵਾਰਡ ਹੈ ਤੇ ਕੀ ਨਾਮ ਤੁਹਾਡਾ, ਕਿੰਨਾ ਵੱਲੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ?
23 ਨੰਬਰ ਵਾਰਡ ਹੈ ਜੀ, ਰਾਜਵਿੰਦਰ ਕੌਰ, ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜੀ ਜੀ ਸਰ, ਕੀ ਵਾਰਡ ਦੇ ਲੋਕਾਂ ਨੂੰ ਭਰੋਸਾ ਦਿਵਾਉਣਾ ਚਾਹੁੰਦੇ, ਕਿਹੜੇ ਵਿਕਾਸ ਦੇ ਕਾਰਜ ਇੱਥੇ ਅਧੂਰੇ ਨੇ?
ਹਾਂਜੀ। ਇਹ ਵਿਕਾਸ ਸਾਰੇ ਅਧੂਰੇ ਪਏ ਨੇ। 15 ਸਾਲ ਤੋਂ ਇਲੈਕਸ਼ਨ ਨਹੀਂ ਹੋਈ, ਉਸ ਤੋਂ 5 ਸਾਲ ਪਹਿਲਾਂ ਜਿਹੜੀ ਸਰਕਾਰ ਆਈ ਉਹਨਾਂ ਕੀਤਾ ਕੱਖ ਨਹੀਂ। ਹੁਣ ਆਮ ਪਾਰਟੀ ਆਈ, 3 ਸਾਲਾਂ ਦੇ ਵਿੱਚ ਇੱਕ ਸਾਰੇ ਸ਼ਹਿਰ ਦੇ ਵਿੱਚ ਖੰਭਿਆਂ ਨੂੰ ਇੱਕ ਲਾਈਟਾਂ ਲੱਗੀਆਂ ਹੋਈਆਂ ਬਸ, ਉਹ ਵੀ ਅੱਧੀਆਂ ਬੁਝ ਗਈਆਂ। ਠੀਕ ਹੈ ਜੀ, ਇਹਨਾਂ ਕੋਈ ਕੰਮ ਨਹੀਂ ਕੀਤਾ। ਜੇ ਕਣਕ ਆਪਣੇ ਭਾਰਤੀ ਜਨਤਾ ਪਾਰਟੀ ਪੂਰੀ ਦੇ ਰਹੀ ਆ, ਉਹ ਵੀ ਅੱਧਿਓਂ ਜ਼ਿਆਦਾ ਇਹ ਖਾ ਰਹੇ ਆ। 5-5 ਕਿਲੋ ਦੇ ਰਹੇ, 5 ਕਿਲੋ ਕਣਕ ਲੈਣ ਵਾਸਤੇ ਵੀ ਉਹਨਾਂ ਨੂੰ ਕਈ ਕਈ ਘੰਟੇ ਲਾਈਨ ਵਿੱਚ ਲੱਗਣਾ ਪੈ ਰਿਹਾ ਜੀ। ਦੇਖੋ ਕਿੰਨਾ ਨੁਕਸਾਨ ਹੋ ਰਿਹਾ, ਘਰ ਦਾ ਨੁਕਸਾਨ ਹੋ ਰਿਹਾ ਬੀਬੀਆਂ ਦਾ, ਬੰਦਿਆਂ ਦਾ, ਦੁਕਾਨ ਦਾ ਨੁਕਸਾਨ ਹੋ ਰਿਹਾ ਜੀ।
ਕਿਹੜੀ ਪਾਰਟੀ ਵੱਲੋਂ ਲੜ ਰਹੇ ਹੋ?
ਅਸੀਂ ਭਾਰਤੀ ਜਨਤਾ ਪਾਰਟੀ ਤੋਂ ਲੜ ਰਹੇ ਹਾਂ ਜੀ। ਅਸੀਂ ਸ਼ੁਕਰਗੁਜ਼ਾਰ ਹਾਂ ਸਰਦਾਰ ਹਰਜੀਤ ਸਿੰਘ ਜੀ ਸੰਧੂ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ ਤੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਸਾਰੀ ਸੰਗਤ ਦੀ ਸੇਵਾ ਕਰ ਸਕੀਏ।
ਇੱਥੇ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਸਰ ਕਿ ਅੱਜ ਮੀਟਿੰਗ ਰੱਖੀ ਗਈ, ਕਿੰਨਾ ਕੁ ਹੁੰਗਾਰਾ ਲੋਕਾਂ ਦਾ ਤੁਹਾਨੂੰ ਮਿਲਿਆ, ਵਾਰਡ ਦੇ ਲੋਕਾਂ ਦਾ?
ਹਾਂਜੀ, ਮੀਟਿੰਗ ਰੱਖੀ ਗਈ ਜੀ, ਵੇਖੋ ਵਾਰਡ ਵਾਸੀ ਪੂਰਾ ਖੁੱਲ੍ਹ ਕੇ ਆਏ ਜੀ, ਪੂਰਾ ਕੋਈ ਘਰ ਦੇ ਵਿੱਚ ਨਹੀਂ ਰਿਹਾ। ਤਕਰੀਬਨ ਜਿੰਨੇ ਵਾਰਡ ਦੇ ਵਾਸੀ ਸਾਰੇ ਖੁੱਲ੍ਹ ਗਏ, ਪੂਰਾ ਖੁੱਲ੍ਹਵਾਂ ਹੰਗਾਰਾ ਮਿਲਿਆ ਜੀ। ਆ ਬਹੁਤ ਖੁਸ਼ ਨੇ ਭਾਰਤੀ ਜਨਤਾ ਪਾਰਟੀ ਤੋਂ ਕਿ ਭਾਰਤੀ ਜਨਤਾ ਪਾਰਟੀ ਆਊਗੀ ਤੇ ਸਾਨੂੰ ਸਾਡੇ ਬਣਦੇ ਹੱਕ ਦਿਵਾਊਗੀ।
ਐਮਐਲਏ ਸਾਹਿਬ ਕਹਿੰਦੇ 3 ਸਾਲਾਂ ਦੇ ਵਿੱਚ ਸ਼ਹਿਰ ਦੇ ਵਿੱਚ ਵਿਕਾਸ ਦੀ ਹਨੇਰੀ ਆਈ, ਤੁਹਾਨੂੰ ਕਿਵੇਂ ਵੇਖਦੇ, ਤੁਸੀਂ ਕਿਵੇਂ ਵੇਖਦੇ?
ਹਨੇਰੀ ਦੇਖੋ ਜੀ, ਅਸੀਂ ਤਾਂ ਕੋਈ ਹਨੇਰੀ ਦੇਖੀ ਨਹੀਂ, ਹਨੇਰ ਹੀ ਪਾਇਆ ਜੀ, ਹਨੇਰੀ ਤੇ ਕੋਈ ਨਹੀਂ ਆਈ, ਹਨੇਰ ਹੀ ਪਿਆ ਹੋਇਆ। ਇੱਕ ਲਾਈਟਾਂ ਲਵਾ ਕੇ ਹਨੇਰੀ ਲਿਆਤੀ ਇਹਨਾਂ ਨੇ। ਇਹ ਲਾਈਟਾਂ ਦੇ ਨਾਲ ਹਨੇਰੀ ਥੋੜ੍ਹੀ ਆਊਗੀ। ਹਨੇਰੀ ਆਉਂਦੀ ਹੈ ਜੇ ਲੋਕਾਂ ਦਾ ਕੰਮ ਕਰਾਇਆ ਜਾਵੇ। ਸੀਵਰੇਜ ਵੇਖੋ ਬਲੌਕ ਹੋ ਰਹੇ ਨੇ, ਸੜਕ ਗਲੀਆਂ ਦਾ ਵੇਖੋ ਕਿੰਨਾ ਮੰਦਾ ਹਾਲ ਆ, ਟਾਈਲਾਂ ਲੱਗੀਆਂ ਉਹਨਾਂ ਬੁੜਕ ਪਾਣੀ ਉਹਨਾਂ ਦਾ ਬਾਹਰ ਆ ਰਿਹਾ ਜੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾ ਰਿਹਾ ਸੀਵਰੇਜ ਦਾ। ਉਹ ਕੂੜੇ ਦਾ ਵੇਖੋ ਇੰਨਾ ਕੁ ਜ਼ਿਆਦਾ ਮੰਦਾ ਹਾਲ ਆ, ਰੋਹੀਆਂ ਦੇ ਵਿੱਚ ਕੂੜਾ ਸੁੱਟੀ ਜਾ ਰਹੇ ਨੇ, ਡੰਪ ਭਰੇ ਪਏ ਨੇ, ਕੋਈ ਉਹਦਾ ਕੂੜੇ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ।
ਤੁਸੀਂ ਇਹਦੇ ਵਿੱਚ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਵਾਰਡ ਵਾਸੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਆਪਣਾ ਬਟਨ ਦਬਾਓ ਤੇ ਭਾਰਤੀ ਜਨਤਾ ਪਾਰਟੀ ਨੂੰ ਕਾਮਯਾਬ ਬਣਾਓ ਤੇ ਅਸੀਂ ਆਪਣੇ ਤੁਹਾਡੇ ਵਿੱਚ ਵਿਚਰੀਏ ਤੇ ਤੁਹਾਡੇ ਜਿਹੜੇ ਰੁਕੇ ਹੋਏ ਕੰਮ ਨੇ ਉਹਨੂੰ ਸੰਪੂਰਨ ਕਰ ਸਕੀਏ।
ਤੁਸੀਂ ਚੋਣ ਕੰਪੇਨ ਤੇ ਗਏ ਹੋ ਅੱਜ ਵੀ, ਤੇ ਲੋਕਾਂ ਨੇ ਕੋਈ ਮੁਸ਼ਕਲਾਂ ਵੀ ਦੱਸੀਆਂ ਤੁਹਾਨੂੰ ਜਿਹੜੀਆਂ?
ਬਹੁਤ ਜ਼ਿਆਦੀਆਂ ਜੀ ਮੁਸ਼ਕਲਾਂ, ਗਲੀਆਂ ਨਾਲੀਆਂ ਦੀਆਂ ਮੁਸ਼ਕਲਾਂ, ਸਭ ਤੋਂ ਵੱਡੀ ਮੁਸ਼ਕਲ ਹੈ ਕਣਕ ਦੀ। ਗਰੀਬ ਪਰਿਵਾਰ ਦੇਖੋ ਜੀ, ਕਹਿੰਦੇ ਅਸੀਂ ਤੇ ਮੁੱਲ ਆਟਾ ਲਿਆਣ ਲਿਆਣ ਕੇ ਸਾਡਾ ਮੰਦਾ ਹਾਲ ਹੋ ਗਿਆ ਹੈ। ਚਾਹੇ ਵੇਖੋ ਕਣਕ ਦਾ ਤੋੜਾ 30 ਕਿਲੋ ਦਾ ਆਉਂਦਾ ਸੀਗਾ ਤੇ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਅਗਲੇ ਖਾਂਦੇ ਸੀਗੇ ਰੱਜ ਕੇ। ਹੁਣ ਵੇਖੋ 5 ਕਿਲੋ ਕਣਕ, ਦੇਖੋ 5 ਕਿਲੋ ਕਣਕ ਦਾ ਕੀ ਬਣੂਗਾ? ਪਰਿਵਾਰ ਦੇ ਵਿੱਚ 6 ਜੀ ਆ, 5 ਕਿਲੋ ਕਣਕ ਨੂੰ ਉਹ ਕੀ ਕਰਨਗੇ?
ਧੰਨਵਾਦ ਜੀ। ਹਾਂਜੀ ਪ੍ਰਧਾਨ ਜੀ, ਕਿੰਨੇ ਨੰਬਰ ਵਾਰਡ 'ਚ ਮੀਟਿੰਗ ਹੋਈ, ਕਿਵੇਂ ਵੇਖਦੇ ਹੋ ਨਗਰ ਕੌਂਸਲ ਦੀਆਂ ਚੋਣਾਂ, ਚੋਣ ਪ੍ਰਚਾਰ ਦੀ ਸ਼ੁਰੂਆਤ ਹੋਈ, ਕੀ ਲੱਗਦਾ ਲੋਕਾਂ ਦਾ ਰੁਝਾਨ?
ਮੇਰੇ ਕੋਲ ਯੋਗ ਸ਼ਬਦ ਨਹੀਂ, ਮੈਂ ਕਿਹੜੇ ਸ਼ਬਦਾਂ ਦੇ ਨਾਲ ਸਮੁੱਚੇ ਇਸ ਵਾਰਡ ਵਾਸੀ ਮੁਹੱਲੇ ਵਾਲਿਆਂ ਦਾ ਧੰਨਵਾਦ ਕਰਾਂ। ਅੱਜ ਉਚੇਚੇ ਤੌਰ ਤੇ ਅਸੀਂ ਵਾਰਡ ਨੰਬਰ 23 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਾਡੀ ਭੈਣ ਸ਼੍ਰੀਮਤੀ ਰਾਜਵਿੰਦਰ ਕੌਰ ਜੀ ਦੇ ਨਾਲ ਅਸੀਂ ਇੱਕ ਛੋਟੀ ਜਿਹੀ ਬੈਠਕ ਕਰਨ ਵਾਸਤੇ ਆਏ ਸੀ, ਪਰ ਇਲਾਕਾ ਨਿਵਾਸੀਆਂ ਦਾ ਪਿਆਰ ਦੇਖ ਕੇ ਕਿ ਉਹ ਜਿਹੜੀ ਛੋਟੀ ਜਿਹੀ ਬੈਠਕ ਹੈ ਉਹ ਵੀ ਰੈਲੀ ਦਾ ਰੂਪ ਧਾਰਨ ਕਰਕੇ ਕਿ ਜਦਾਂ ਹੀ ਲੋਕਾਂ ਨੂੰ ਪਤਾ ਲੱਗਾ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼੍ਰੀਮਤੀ ਰਾਜਵਿੰਦਰ ਜੀ ਦੇ ਕੋਲ ਕੋਈ ਪ੍ਰਮੁੱਖ ਲੋਕ ਬੈਠਕ ਕਰਨ ਲਈ ਪਹੁੰਚੇ ਨੇ, ਤੇ ਲੋਕ ਆਪ ਮੁਹੂਰੇ ਹੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਇਕੱਤਰਤਾ ਹੋ ਗਈ। ਲੋਕਾਂ ਨੇ ਮਨ ਬਣਾ ਲਿਆ ਕਿ ਦੇਸ਼ ਦੀ ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ। ਤੁਹਾਡੇ ਸਾਹਮਣੇ ਜਿਹੜੇ ਜਿਹੜੇ ਵੀ ਸੂਬੇ ਦੇ ਵਿੱਚ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ। ਤੇ ਵਾਰਡ 23 ਦੇ ਵਿੱਚ ਸਾਡੀ ਭੈਣ ਸ਼੍ਰੀਮਤੀ ਰਾਜਵਿੰਦਰ ਕੌਰ ਜੀ ਦੇ ਪ੍ਰਤੀ ਅਥਾਹ ਪਿਆਰ ਵੇਖ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਪਿਛਲੇ 15 ਸਾਲਾਂ ਦਾ ਕਾਰਜਕਾਲ ਨੂੰ ਦੇਖਦਿਆਂ ਲੋਕ ਇਸ ਵਾਰ ਪੂਰੇ ਤਤਪਰ ਨੇ ਕਿ ਇਸ ਵਾਰ ਜਿਹੜੇ ਉਹ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਈਏ, ਪ੍ਰਧਾਨ ਬਣਾਈਏ। ਤੇ ਪਿਛਲੇ ਲੰਬੇ ਸਮੇਂ ਦਾ ਚਾਹੇ ਡਿਵੈਲਪਮੈਂਟ ਦੀ ਗੱਲ ਕਰ ਲਈਏ, ਚਾਹੇ ਨਸ਼ਾ, ਗੈਂਗਸਟਰਵਾਦ, ਡੰਪ ਦੀ ਗੱਲ ਕਰ ਲਈਏ, ਲੋਕਾਂ ਨੂੰ ਇੱਕੋ ਇੱਕ ਪਾਰਟੀ 'ਚ ਆਸ ਦੀ ਕਿਰਨ ਜਾਗਦੀ ਆ ਕਿ ਜੇ ਇਹਨਾਂ ਸਮੱਸਿਆ ਦਾ ਹੱਲ ਕਰ ਸਕਦੀ ਆ, ਉਹ ਭਾਰਤੀ ਜਨਤਾ ਪਾਰਟੀ ਕਰ ਸਕਦੀ ਆ। ਇਸੇ ਦੇ ਤਹਿਤ ਲੋਕਾਂ ਦੇ ਦਿਲਾਂ 'ਚ ਚਾਅ, ਸਾਡੀ ਭੈਣ ਦੇ ਹੱਕ 'ਚ ਏਡੀ ਵੱਡੀ ਇਕੱਤਰਤਾ ਦੇਖ ਕੇ ਜਿੱਥੇ ਮੈਂ ਧੰਨਵਾਦ ਕਰਦਾ ਇਲਾਕਾ ਨਿਵਾਸੀਆਂ ਦਾ, ਉੱਥੇ ਆਪਣੀ ਭੈਣ ਨੂੰ ਵਧਾਈ ਦਿੰਦਾ ਕਿ ਅੱਜ ਲੋਕ ਜਿਹੜੇ ਤੁਹਾਡੇ ਤੇ ਪੂਰੀ ਆਸ ਰੱਖ ਰਹੇ ਨੇ, ਗੁਰੂ ਕਿਰਪਾ ਕਰੇ ਲੋਕ ਤੁਹਾਨੂੰ ਜਿਤਾ ਕੇ ਇਸ ਵਾਰਡ ਦੇ ਵਿੱਚੋਂ ਭੇਜਣ ਤੇ ਤੁਸੀਂ ਇਹਨਾਂ ਦੀ ਆਸਾਂ ਤੇ ਭਾਰਤੀ ਜਨਤਾ ਪਾਰਟੀ ਪੂਰੀ ਤਤਪਰ ਆ ਕਿ ਵਾਰਡ, ਮੁਹੱਲਾ, ਇਲਾਕਾ ਨਿਵਾਸੀਆਂ ਨੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਜਿਹੜਾ ਸਮਾਧਾਨ ਜਲਦੀ ਤੋਂ ਜਲਦੀ ਕਰਨ।